ਅੱਜ ਆਪਾਂ ਬਣਾਵਾਂਗੇ ਬਿਨਾਂ ਘੀ ਤੇਲ ਤੋਂ ਬਿਲਕੁਲ ਜ਼ੀਰੋ ਆਇਲ ਮੂੰਗ ਦਾਲ ਆ, ਜਿਹੜੀ ਬਾਜ਼ਾਰ ਵਰਗੀ ਮੂੰਗੀ ਦਾਲ ਆ ਉਹ ਬਣਾਵਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ ਤੇ ਬਿਲਕੁਲ ਆਪਾਂ ਆਸਾਨ ਤਰੀਕੇ ਦੇ ਨਾਲ ਬਣਾਵਾਂਗੇ, ਸਿੰਪਲ ਸਾਦੇ ਤਰੀਕੇ ਦੇ ਨਾਲ ਇਹਨੂੰ ਬਣਾ ਲਵਾਂਗੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਰੈਸਪੀਜ਼ ਦੇਖਣ ਲਈ ਇਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਲਿਆ ਕਰੋ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲ ਪਹੁੰਚ ਸਕੇ, ਤੇ ਚੱਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਦੇ ਕਰੋ ਜੀ।
ਬਾਜ਼ਾਰ ਵਰਗੀ mung daal namkeen ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਜਿਹੜੀ ਮੂੰਗੀ ਦਾਲ ਆ ਉਹ ਲੈ ਲਈ ਆ। ਇਸ ਤਰ੍ਹਾਂ ਧੋਵੀਂ ਮੂੰਗੀ ਦੀ ਦਾਲ ਆਪਾਂ ਲਈ ਆ। ਇਹਨੂੰ ਆਪਾਂ ਇੱਕ ਕੌਲੀ ਲਈ ਆ, ਪਾਣੀ ਦੇ ਵਿੱਚ ਚੰਗੀ ਤਰ੍ਹਾਂ ਧੋ ਕੇ ਦੋ ਚਾਰ ਪਾਣੀਆਂ ਦੇ ਵਿੱਚ, ਉਸ ਤੋਂ ਬਾਅਦ ਤਿੰਨ ਚਾਰ ਘੰਟੇ ਲਈ ਆ ਭਿਓ ਕੇ ਰੱਖ ਦੇਵਾਂਗੇ ਤਾਂ ਕਿ ਸੌਫਟ ਹੋ ਜਾਵੇ। ਜਦੋਂ ਅਸੀਂ ਇਹਨੂੰ ਪਕਾਈਏ ਤਾਂ ਬਿਲਕੁਲ ਵਧੀਆ ਪੱਕ ਕੇ ਤਿਆਰ ਹੋ ਜਾਵੇ। ਤਿੰਨ ਚਾਰ ਘੰਟੇ ਤੋਂ ਬਾਅਦ ਆ ਜਿਹੜੀ ਇਹ ਦਾਲ ਇਸ ਤਰ੍ਹਾਂ ਸੌਫਟ ਹੋ ਗਈ ਹੈ, ਤੁਸੀਂ ਥੋੜ੍ਹੀ ਜਿਹੀ ਤੋੜ ਕੇ ਦੇਖ ਲੈਣੀ ਆ, ਇੰਨੇ ਟਾਈਮ ਦੇ ਵਿੱਚ ਸੌਫਟ ਹੋ ਜਾਊਗੀ। ਤੇ ਆਪਾਂ ਇਹਨੂੰ ਦਾਲ ਨੂੰ ਆ ਛਾਣ ਲਵਾਂਗੇ, ਇੱਕ ਛਾਣਨੀ ਦੇ ਵਿੱਚ ਪਾ ਕੇ ਛਾਣ ਲਵਾਂਗੇ ਤਾਂ ਕਿ ਆਪਾਂ ਇਹਨੂੰ ਚੰਗੀ ਤਰ੍ਹਾਂ ਸੁਕਾ ਸਕੀਏ। ਇਹ ਦਾਲ ਆ ਜਿਹੜੀ ਦੋ ਤਰੀਕੇ ਨਾਲ ਬਣਦੀ ਹੈ, ਕਿਉਂਕਿ ਉਹਦੇ ਵਿੱਚ ਫਰਾਈ ਕਰਕੇ ਬਣਦੀ ਹੈ, ਉਹਦੇ ਨਾਲ ਇਹ ਬਹੁਤ ਜ਼ਿਆਦਾ ਘੀ ਆ ਜਿਹੜਾ ਸੋਖਤ ਕਰ ਲੈਂਦੀ ਆ, ਤੇ ਆਪਾਂ ਬਿਲਕੁਲ ਘੀ ਆ ਜਿਹੜਾ ਇਹਦੇ ਵਿੱਚ ਯੂਜ਼ ਨਹੀਂ ਕਰਾਂਗੇ, ਇਸ ਤਰੀਕੇ ਨਾਲ ਬਣਾਉਂਗੇ। ਜਿਨ੍ਹਾਂ ਨੇ ਘੀ ਤੇਲ ਨਹੀਂ ਖਾਣਾ ਹੈਗਾ ਉਹ ਵੀ ਇਹ ਜਿਹੜੀ ਆਸਾਨੀ ਨਾਲ ਖਾ ਸਕਦੇ ਨੇ। ਆਪਾਂ ਇਸ ਤਰ੍ਹਾਂ ਇਹਨੂੰ ਪਾਣੀ ਆ ਜਿਹੜਾ ਨਿਚੋੜ ਲਿਆ, ਇੱਕ ਸਾਫ਼ ਸੁਥਰੇ ਕੱਪੜੇ ਦੇ ਉੱਪਰ ਆਪਾਂ ਇਹਨੂੰ ਵਿਛਾ ਲਵਾਂਗੇ ਤੇ ਕੁਛ ਟਾਈਮ ਲਈ ਤੁਸੀਂ ਚਾਹੋ ਇਹਨੂੰ ਪੱਖੇ ਹੇਠ ਸੁਕਾ ਲਓ। ਮੈਂ ਧੁੱਪ ਦੇ ਵਿੱਚ ਦੋ ਚਾਰ ਘੰਟੇ ਲਈ ਸੁਕਾ ਲਿਆ ਸੀਗਾ। ਇਸ ਤਰ੍ਹਾਂ ਬਿਲਕੁਲ ਸੁੱਕ ਜੂਗੀ, ਇਹਦੇ ਵਿੱਚ ਨਮੀ ਨਹੀਂ ਹੋਣੀ ਚਾਹੀਦੀ ਕਿਉਂਕਿ ਆਪਾਂ ਫਰਾਈ ਨਹੀਂ ਕਰਨੀ ਹੈਗੀ, ਆਪਾਂ ਪੈਨ ਦੇ ਵਿੱਚ ਪਾ ਕੇ ਆ ਜਿਹੜੀ ਇਹਨੂੰ ਰੋਸਟ ਕਰਨਾ ਹੈ, ਇਸ ਲਈ ਇਹ ਗਿੱਲੀ ਨਹੀਂ ਹੋਣੀ ਚਾਹੀਦੀ। ਜੇ ਗਿੱਲੀ ਹੋਊਗੀ ਤਾਂ ਪੈਨ ਦੇ ਵਿੱਚ ਚਿਪਕੂਗੀ। ਪਹਿਲਾਂ ਆਪਾਂ ਇਹਨੂੰ ਕੱਪੜੇ ਦੇ ਨਾਲ ਚੰਗੀ ਤਰ੍ਹਾਂ ਇਸ ਤਰ੍ਹਾਂ ਸੁਕਾ ਲਵਾਂਗੇ, ਉਸ ਤੋਂ ਬਾਅਦ ਇਹਨੂੰ ਜਿਹੜਾ ਧੁੱਪ ਦੇ ਵਿੱਚ ਸੁੱਕਣੇ ਪਾ ਦੇਵਾਂਗੇ। ਇੱਕ ਪਲੇਟ ਦੇ ਵਿੱਚ ਰੱਖ ਕੇ ਮੈਂ ਧੁੱਪ ਦੇ ਵਿੱਚ ਸੁਕਾ ਲਿਆ ਤੇ ਵਿੱਚ ਵਿੱਚ ਇਹਨੂੰ ਥੋੜ੍ਹੀ ਦੇਰ ਬਾਅਦ ਹਿਲਾਉਂਦੇ ਰਹੇ ਤਾਂ ਕਿ ਸਾਰੇ ਪਾਸੇ ਤੋਂ ਚੰਗੀ ਤਰ੍ਹਾਂ ਇਹ ਸੁੱਕ ਜਾਵੇ, ਬਿਲਕੁਲ ਚੰਗੀ ਤਰ੍ਹਾਂ ਇਹ ਆਪਣੀ ਡਰਾਈ ਹੋ ਜਾਵੇ ਤਾਂ ਕਿ ਸਾਨੂੰ ਜਦੋਂ ਆਪਾਂ ਰੋਸਟ ਕਰਾਂਗੇ ਤਾਂ ਥੱਲੇ ਨਾ ਚਿਪਕੇ। ਦੂਜੀ ਸਾਈਡ ਤੇ ਆਪਾਂ ਪੈਨ ਲੈ ਲਵਾਂਗੇ ਤੇ ਪੈਨ ਦੇ ਤੁਸੀਂ ਨਾ ਘੀ ਲਾ ਲੈਣਾ ਹੈ, ਫਿਰ ਇਹ ਬਿਲਕੁਲ ਵੀ ਨਹੀਂ ਚਿਪਕੂਗੀ। ਥੋੜ੍ਹਾ ਥੋੜ੍ਹਾ ਜੇ ਆਪਾਂ ਘੀ ਨਹੀਂ ਲਾਉਂਦੇ ਹੈਗੇ, ਬਿਲਕੁਲ ਹਲਕਾ ਜਿਹਾ ਆਪਾਂ ਘੀ ਕੋਟ ਕਰ ਲਵਾਂਗੇ। ਉਸ ਤੋਂ ਬਾਅਦ ਇਹ ਦਾਲ ਆ ਜਿਹੜੀ ਫਰਾਈ ਕਰ ਲਵਾਂਗੇ। ਫਰਾਈ ਮਤਲਬ ਆਪਾਂ ਰੋਸਟ ਕਰ ਲਵਾਂਗੇ ਇਹਨੂੰ। ਸੁਕਾਉਣ ਤੋਂ ਬਾਅਦ ਤੁਸੀਂ ਇਹਨੂੰ ਜਿਹੜਾ ਇੱਦਾਂ ਵੀ ਆ ਬਿਨਾਂ ਘੀ ਲਗਾਏ ਵੀ ਆ ਰੋਸਟ ਕਰ ਸਕਦੇ ਹੋ, ਪਰ ਇਸ ਤਰ੍ਹਾਂ ਰੋਸਟ ਕਰਨ ਨਾਲ ਕੀ ਹੋਊਗਾ, ਜਦੋਂ ਆਪਾਂ ਇਹਦੇ ਵਿੱਚ ਨੂਣ ਪਾਵਾਂਗੇ ਤਾਂ ਨੂਣ ਇਹਨੂੰ ਚੰਗੀ ਤਰ੍ਹਾਂ ਲੱਗ ਜੂਗਾ, ਨੂਣ ਪੂਰੀ ਤਰ੍ਹਾਂ ਚਿਪਕ ਜੂਗਾ। ਨਹੀਂ ਫਿਰ ਜਦੋਂ ਆਪਾਂ ਨੂਣ ਪਾਵਾਂਗੇ ਇਹਦੇ ਉੱਪਰ ਚਿਪਕਣਾ ਨਹੀਂ ਹੈਗਾ ਕਿਉਂਕਿ ਇਹ ਬਿਲਕੁਲ ਸੁੱਕੀ ਹੋਊਗੀ। ਹਲਕਾ ਜਿਹਾ ਘੀ ਹੋਊਗਾ ਤਾਂ ਨੂਣ ਆ ਜਿਹੜਾ ਆਰਾਮ ਨਾਲ ਇਹਦੇ ਉੱਪਰ ਚਿਪਕ ਜੂਗਾ। ਤੁਸੀਂ ਲਗਾਤਾਰ ਚਲਾਉਂਦੇ ਹੋਏ ਬਿਲਕੁਲ ਲੋ ਫਲੇਮ 'ਤੇ ਇਹਨੂੰ ਪਕਾ ਲੈਣਾ ਤੇ ਬਿਲਕੁਲ ਕੁਰਕਰੀ ਕਰ ਲੈਣਾ। ਜਦੋਂ ਇਹ ਬਿਲਕੁਲ ਕੁਰਕਰੀ ਹੋ ਗਈ ਉਸ ਟਾਈਮ 'ਤੇ ਇਹਦੇ ਵਿੱਚ ਸਵਾਦ ਅਨੁਸਾਰ ਨੂਣ ਆ ਜਿਹੜਾ ਐਡ ਕਰ ਦੇਵਾਂਗੇ ਆਪਾਂ। ਜੇ ਤੁਸੀਂ ਇਹਦਾ ਚਟਪਟਾ ਟੇਸਟ ਚਾਹੁੰਦੇ ਹੋ ਤਾਂ ਇਹਦੇ ਵਿੱਚ ਲਾਲ ਮਿਰਚ ਤੇ ਚਾਟ ਮਸਾਲਾ ਹੈ ਜਿਹੜਾ ਉਹ ਵੀ ਪਾ ਸਕਦੇ ਹੋ। ਇਸ ਤਰ੍ਹਾਂ ਇਹ ਬਿਨਾਂ ਘੀ ਤੇਲ ਤੋਂ ਆਪਣੀ ਮੂੰਗੀ ਦਾਲ ਨਮਕੀਨ ਆ ਜਿਹੜੀ ਬਣ ਕੇ ਤਿਆਰ ਹੋ ਗਈ ਆ। ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ ਤੇ ਸਿਹਤ ਲਈ ਬਹੁਤ ਹੀ ਜ਼ਿਆਦਾ ਵਧੀਆ ਹੁੰਦੀ ਆ। ਜੇ ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਕਰ ਦਿਓ। Thank you ਜੀ, ਮਿਲਾਂਗੇ ਨਵੀਂ ਵੀਡੀਓ ਦੇ ਵਿੱਚ।